ਲਓ ਜੀ, ਅੱਜ ਤੁਹਾਨੂੰ ਇੱਕ ਬਾਪੂ ਨੂੰ ਮਿਲਾਉਣਾ, ਜਿਹੜਾ ਬਾਪੂ ਬਹੁਤ ਮਿਹਨਤ ਕਰਦਾ। ਜਿੰਨੀ ਉਮਰ ਮੈਨੂੰ ਲੱਗਦਾ ਬਾਪੂ ਦੀ ਹੈ, ਇੰਨੀ ਉਮਰ ਦੇ ਵਿੱਚ ਜੇਕਰ ਨਵੇਂ ਮੁੰਡੇ ਅੱਜ ਕੱਲ੍ਹ ਨਹੀਂ ਇੰਨਾ ਕੰਮ ਕਰ ਸਕਦੇ, ਪਰ ਬਾਪੂ ਜਿੰਨਾ ਹਰ ਰੋਜ਼ ਸਾਈਕਲ ਚਲਾਉਂਦਾ ਨਾ, ਜਿੰਨਾ ਹਰ ਰੋਜ਼ ਸਾਈਕਲ ਚਲਾਉਂਦਾ, ਤੇ ਵੀ ਬਾਪੂ ਦੀ ਬਹੁਤ ਮਿਹਨਤ ਹੈ ਯਾਰ। ਮੈਂ ਸਲੂਟ ਕਰਦਾ ਬਾਪੂ ਨੂੰ, ਬਾਹਲੀ ਮਿਹਨਤ ਕਰਦਾ। ਤੇ ਮੈਨੂੰ ਐਂ ਲੱਗਦਾ ਵੀ ਹੁਣ ਆਪਾਂ ਤੁਹਾਨੂੰ ਦੱਸਦਾ ਬਾਪੂ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋ?
ਹਾਂ ਠੀਕ ਹੈ, ਚੜ੍ਹਦੀ ਕਲਾ।
ਤੇ ਕਿੱਥੇ ਜਾ ਰਹੇ ਹੋ?
ਸੁਨਾਮ ਚਲੋ।
ਸੁਨਾਮ। ਸੁਨਾਮ। ਲਓ ਜੀ, ਫਿਰ ਬਾਪੂ ਇੱਧਰ ਕਿ ਕਿੱਥੇ ਵੇਚ ਕੇ ਆਉਣਾ ਕੇਲੇ?
ਇੱਧਰ ਮਹਾ ਬਾਹਰਲੇ ਪਿੰਡਾਂ 'ਚ ਜਿਹੜੇ ਲਵੇ ਵਾਲੇ ਨੇ ਆਪਣੇ ਸੰਘਰੇੜੀ ਝੰਡੇੜੀ।
ਅੱਛਾ।
ਘਰਾਚੋਂ, ਬੱਟੜਿਆਣਾ, ਖਾਨਪੁਰ।
ਅੱਛਾ, ਆਹ ਪਿੰਡਾਂ 'ਚ ਵਗ ਜਾਣਾ। ਦੇਖੋ ਬਾਪੂ ਦੀ ਹਾਸੀ ਦੇਖੋ ਯਾਰ, ਵੀ ਯਾਰ ਜਿੰਦਾ ਦਿਲ ਆ, ਵੀ ਇਹ ਨਹੀਂ ਹੈਗਾ ਵੀ ਕੋਈ ਗਰੀਬੀ ਅਮੀਰੀ ਬੰਦੇ ਦੇ ਚੱਲਦੀ ਰਹਿੰਦੀ ਆ, ਪਰ ਬਾਪੂ ਦੀ ਤੁਸੀਂ ਮੁਸਕਾਨ ਦੇਖੋ, ਖੁਸ਼ ਹੈ ਬਾਪੂ, ਖੁਸ਼ ਹੈ ਪੂਰਾ।
ਹਾਂ ਹਾਂ ਚੜ੍ਹਦੀ ਕਲਾ ਹੈ, ਆਪਣਾ ਟੈਟ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਪਰਮਾਤਮਾ ਦਾ ਕਿਰਪਾ।
ਹਾਂ, ਮਹਾਰਾਜ ਸੱਚੇ ਪਾਤਸ਼ਾਹ ਸ਼੍ਰੀ ਦੀ ਕਿਰਪਾ ਹੈ।
ਲਓ ਜੀ, ਇਹ ਸਾਡੇ
ਮਹਾ ਯਾਦ ਰਹੀਏ ਜੀ।
ਹਾਂ। ਤੇ ਬਾਪੂ ਹੁਣ ਤੁਸੀਂ ਐਂ ਲਾ ਲਓ ਜੀ, ਹੁਣ ਮੈਂ ਦੱਸਦਾ ਵੀ ਬਾਪੂ ਜਾਂਦਾ ਸੁਨਾਮ। ਸੁਨਾਮ ਮੇਰੇ ਪਿੰਡ ਤੋਂ ਲੈ ਕੇ ਵੀ ਐਂ ਲਾ ਲਓ ਵੀ ਸੋਲਾਂ ਸਤਾਰਾਂ ਕਿਲੋਮੀਟਰ ਜਾਣ ਜਾਣ ਦੀ ਬਾਟ ਆ, ਤੇ ਆਉਣ ਦੀ ਹੋ ਗਈ ਸੋਲਾਂ ਤੇ ਸੋਲਾਂ, ਤੁਸੀਂ ਇਹ ਲਾ ਲਓ। ਬਾਕੀ ਇੱਧਰ ਬੱਤੀ ਤੇਤੀ ਕਿਲੋਮੀਟਰ ਉਹ ਹੋ ਗਿਆ। ਬਾਕੀ ਜਿਹੜਾ ਇੱਧਰ ਜਾਂਦਾ ਹੈ ਬਾਪੂ, ਉਧਰ ਖਾਨਪੁਰ ਘਰਾਚੋਂ ਇੱਧਰ ਇਹ ਲਾ ਲਓ ਵੀ ਪੰਦਰਾਂ ਕਿਲੋਮੀਟਰ ਬਾਟ ਇਹ ਕੱਢਦਾ ਇਹ ਹਰ ਰੋਜ਼ ਬਾਪੂ। ਬਾਟ ਘੱਟੋ ਘੱਟ ਪੰਜਾਹ ਕਿਲੋਮੀਟਰ ਬਾਟ ਜਿਹੜੀ ਉਹ ਸਾਈਕਲ ਦੇ ਉੱਤੇ ਕੱਢਦਾ ਕਿ ਨਹੀਂ ਬਾਪੂ? ਪੰਜਾਹ ਕਿਲੋਮੀਟਰ ਦਾ ਕੱਢਦਾ ਹੁੰਦਾ ਹੋਵੇਗਾ ਹੈ?
ਡੇਢ ਸੌ ਕੋਵਟ, ਡੇਢ ਸੌ।
ਅੱਛਾ ਹਾਂ, ਕੋ ਤੁਸੀਂ ਕੋ ਕਹਿੰਦੇ ਹੋ, ਅਸੀਂ ਕਿਲੋਮੀਟਰ ਕਹਿੰਦੇ ਆ।
ਹਾਂ,
ਵੀ ਪੰਜਾਹ ਕਿਲੋਮੀਟਰ ਬਾਈ ਰੋਜ਼ ਸਾਈਕਲ ਬਾਪੂ ਚਲਾਉਂਦਾ।
ਸੋਲਾਂ ਕਿਲੋਮੀਟਰ ਤਾਂ ਆਹੀ ਹੱਥ ਨਾਲ ਤੋਂ ਆਪਾਂ ਦਸਵਾਂ ਮੀਲ ਹੈ।
ਹਾਂ, ਸੋਲਾਂ ਕਿਲੋਮੀਟਰ ਹੋ ਗਿਆ।
ਹਾਂ,
ਤੇ ਮੇਰਾ ਇੱਧਰ ਜਾਣਾ ਘਰਾਚੋਂ ਖਾਨ
ਪੰਜਾਹ ਦਾ ਪੰਜਾਹ ਦਾ ਇੱਧਰ ਕੱਢਦਾ ਹੱਥ ਨੂੰ ਹੁੰਦੀ ਤਾਂ ਵੱਧੀ ਹੂ।
ਹਾਂ,
ਪੰਜਾਹ ਇੱਧਰ ਹੈ।
ਪੰਜਾਹ, ਹਾਂ ਪੰਜਾਹ ਕੋ ਬਸ ਉਹੀ ਮੈਂ ਲਾਇਆ ਪੰਦਰਾਂ ਦਸ ਪੰਦਰਾਂ ਕਿਲੋਮੀਟਰ।
ਸੌ। ਹਾਂ
ਤੇ ਬਈ ਇਹ ਹੋ ਗਿਆ। ਤੇ ਪੰਜਾਹ ਕਿਲੋਮੀਟਰ ਬਈ ਸਾਈਕਲ ਚਲਾਉਣਾ ਅੱਜ ਦਾ ਮੈਂ ਤਾਂ ਨਹੀਂ ਮੰਨਦਾ। ਅੱਜ ਦੇ ਮੁੰਡੇ ਦਾ ਦੁਕਾਨ ਤੇ ਵੀ ਬਾਪੂ ਜੇ ਚੀਜ਼ ਲੈਣ ਜਾਣਾ ਪਿੰਡ ਚੋਂ ਤਾਂ ਵੀ ਮੋਟਰਸਾਈਕਲ ਤੇ ਜਾਂਦੇ ਨੇ ਹਨਾ।
ਠੀਕ ਠੀਕ
ਮੈਂ ਆਪ ਜਾਂਦਾ, ਮੈਂ ਹੋਰਾਂ ਨੂੰ ਕੀ ਕਹਾਂ ਹਨਾ। ਤੇ ਪਰ ਤੁਹਾਨੂੰ ਬਾਪੂ ਸਲੂਟ ਹੈ ਜਿਹੜਾ ਤੁਸੀਂ ਇੰਨੀ ਮਿਹਨਤ ਕਰਦੇ ਹੋ। ਤੇ ਬਾਈ ਬਾਪੂ ਦਾ ਪਹਿਲਾਂ ਕਮਰਾ ਬਹੁਤ ਨੀਵਾਂ ਸੀਗਾ, ਤੇ ਬਾਪੂ ਦਾ ਕਮਰਾ ਮੈਂ ਗਿਆ ਤੇ ਐਂ ਲਾ ਲਓ ਵੀ ਜਦੋਂ ਮੀਂਹ ਪੈ ਜਾਂਦਾ ਸੀ ਭਰ ਜਾਂਦਾ ਸੀ ਫੁੱਲ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਐਂ ਲਾ ਲਓ ਵੀ ਇਹ ਬਾਪੂ ਨਹੀਂ ਬਾਹਰ ਬੈਠ ਜਾਂਦੇ ਸੀ ਇੱਕ ਮਾਤਾ ਦਾ, ਤੇ ਵੀ ਬਾਪੂ ਤੁਸੀਂ ਇਹ ਲਾ ਲਓ ਵੀ ਬਾਹਰ ਬਹਿ ਜਾਂਦਾ ਸੀ। ਉਸ ਤੋਂ ਬਾਅਦ ਕਿਰਪਾ ਹੋਈ ਮਾਲਕ ਦੀ ਤੇ ਮੈਂ ਮੁੰਡਿਆਂ ਨੂੰ ਕਿਹਾ ਕਾਫੀਆਂ ਨੂੰ, ਤੇ ਚਲੋ ਆਪਾਂ ਇੱਕ ਜਰੀਆ ਬਣੇ। ਉਸ ਤੋਂ ਬਾਅਦ ਮੈਂ ਗੇੜਾ ਵੀ ਨਹੀਂ ਮਾਰਿਆ, ਪਰ ਬਾਪੂ ਦਾ ਕਮਰਾ ਉਹਨਾਂ ਮੁੰਡਿਆਂ ਨੇ ਜਿਹੜਾ ਉਹ ਪਾਤਾ। ਤੇ ਬਾਪੂ ਹੁਣ ਤਾਂ ਨਹੀਂ ਚੋਂਦਾ ਚਾਹੁੰਦਾ,
ਨਾ ਹੁਣ ਤਾਂ ਚੜ੍ਹਦੀ ਕਲਾ, ਹੁਣ ਤਾਂ ਪੱਕਾ ਪੈ ਗਿਆ, ਆਪਣੇ ਨਗਰ ਦੀ ਕਿਰਪਾ ਹੋ ਗਈ।
ਓਕੇ ਹੋ ਗਿਆ ਕੰਮ।
ਹਾਂ ਹਾਂ
ਤੇ ਬਈ ਬਾਕੀ ਬਈ ਹੋਰ ਆ, ਤੇ ਬਾਪੂ ਬੇਬੇ ਆ ਜਿਹੜੀ ਉਹ ਬਿਮਾਰ ਰਹਿੰਦੀ ਆ, ਮੈਂ ਵੀ ਤੁਸੀਂ ਨਾਲੇ ਤਾਂ ਉਹਦੀ ਸੇਵਾ ਕਰਨੀ ਕਿ ਨਹੀਂ ਬਾਪੂ ਘਰੇ?
ਹਾਂ ਹਾਂ ਕਰਦੇ ਆ ਬਾਈ, ਹੁਣ ਕਰਦੇ ਆ, ਐਨ ਮੇਰੇ ਸਿਰ ਤੇ ਹੀ ਆ ਕੰਮ। ਕੱਪੜਾ ਲੀੜਾ ਮੈਂ ਹੀ ਧੋਣਾ, ਮੈਂ ਹੀ ਸਭ ਕੁਝ ਕਰਨਾ ਉਹਦਾ।
ਅੱਛਾ
ਖਾਣਾ ਦਾਣਾ ਮੈਂ ਹੁਣ ਰੋਟੀ ਆ ਕੇ ਲਾਊਂ,
ਅੱਛਾ, ਦੇਖ ਲਓ ਜੀ,
ਤੇ ਨਾਲੇ ਉਹ ਛਕੂਗੀ, ਨਾਲੇ ਉਹ ਛਕੂ, ਨਾਲੇ ਮੈਂ ਛਕੂ।
ਹੁਣ ਦੇਖੋ ਵੀ ਬੱਤੀ ਕਿਲੋਮੀਟਰ ਸਾਈਕਲ ਤੇ ਜਾਣਾ ਤੇ ਉਸ ਤੋਂ ਬਾਅਦ ਆ ਕੇ ਰੋਟੀ ਪਕਾਉਣੀ, ਫੇਰ ਬਾਪੂ ਇੱਧਰ ਅੱਗੇ ਵੇਚਣ ਜਾਊਗਾ। ਬਾਪੂ ਸੱਚੀ ਗੱਲ ਦੱਸੀ ਵੀ ਕਿੰਨੇ ਪੈਸੇ ਬਣ ਜਾਂਦੇ ਨੇ ਰੋਜ਼, ਬਚਤ ਕਿੰਨੇ ਰੁਪਈਏ ਕਮਾ ਲੈਣਾ ਸੱਚੀ?
ਬਾਅਦ ਚ ਤਾਂ ਹੁਣ ਆਇਆ ਬਾਈ, ਜੇ ਜੇ ਸੌ ਦੋ ਸੌ ਰੁਪਈਆ ਲਾਵਾਂਗੇ ਵਿੱਚੋਂ ਤਿੰਨ ਦੋ ਤਿੰਨ ਸੌ ਬਣ ਜਾਂਦਾ ਚਾਰ ਮਹੀਨੇ।
ਵੀ ਦੋ ਤਿੰਨ ਸੌ ਹੈ ਬਾਈ, ਪੰਜਾਹ ਕਿਲੋਮੀਟਰ ਚਲਾ ਕੇ ਯਾਰ ਤਿੰਨ ਸੌ ਰੁਪਈਆ ਜਿਹੜਾ ਬਾਪੂ ਨੂੰ ਬਣਦਾ ਹਨਾ।
ਹਾਂ
ਤੇ ਉਹਦੇ ਵਿੱਚੋਂ ਬਾਪੂ ਦੁੱਧ ਵੀ ਲਿਆਉਣਾ, ਤੇ ਉਸ ਤੋਂ ਬਾਅਦ ਜਿਹੜਾ ਆਟਾ ਕੋਟਾ ਹੋਰ ਉਹ ਸਾਰਾ ਸਿਸਟਮ ਵੀ ਆਉਂਦਾ ਹੈਂ।
ਹਾਂ, ਦੁੱਧ ਵੀ ਲਿਆਉਣਾ। ਹਾਂ, ਉਹ ਵੀ ਆਉਂਦਾ, ਉਹ ਵੀ ਆਉਂਦਾ।
ਤੇ ਬਾਕੀ ਬਾ ਬੇਬੇ ਦੀ ਦਵਾਈ, ਹੁਣ ਤੁਸੀਂ ਵੀ ਬਜ਼ੁਰਗੋਂ ਚੱਲ ਹਨਾ, ਚੱਲਦੀ ਰਹਿੰਦਾ, ਹੱਡ ਪੈਰ ਦੁਖਦੀ ਰਹਿੰਦੇ ਨੇ ਹਨਾ।
ਹਾਂ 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 ਅੱਠੋਂ ਪਹਿਰ ਪੈਸਾ ਹੁਣ ਲਗਾਤਾਰ ਬਾਈ ਚੜ੍ਹੇ ਸੂਰਜ ਪੈਸਾ ਚਾਹੀਦਾ।
ਹਾਂ
ਚੜ੍ਹੇ ਸੂਰਜ ਪਰ ਕਬੀਲਦਾਰੀ ਆ। ਹੁਣ ਸਾਡਾ ਦੋਏ ਜੀਆਂ ਦਾ ਦੋ ਤਿੰਨ ਸੌ ਰੁਪਏ ਦਾ ਖਰਚਾ ਜੀ। ਅਸੀਂ ਸਮਝ ਮੁੱਠੀ 'ਚ ਦੱਬ ਕੇ ਰੱਖਣਾ ਜੀ ਵੀ ਚੱਲ ਜੇ ਲੋਕਾਂ ਮੂੰਹ ਕਰੀਏ ਵੀ ਸਾਡੇ ਭੁੱਖੀ ਹੋਈ ਏ, ਆਹ ਖਾ ਲਿਆ ਆਹ ਖਾ ਲਿਆ, ਆਏ ਨਹੀਂ।
ਹਾਂ,
ਅਸੀਂ ਤੇਰਾਂ ਹੁਣ ਛਕਾਂਗੇ, ਫਿਰ ਹੱਥ ਨਹੀਂ ਛਕਾਂਗੇ।
ਅੱਛਾ
ਹਾਂ, ਆਏ ਨਹੀਂ ਕਰਨਾ। ਮੈਂ ਚਾਹ ਨਹੀਂ ਪੀਂਦਾ, ਮੈਂ ਤਾਂ ਸ਼ਹਿਰ ਹੋਟਲਾਂ 'ਚ ਉੱਥੇ ਜਿੱਥੇ ਲਏ ਆਪਣਾ ਫੜ ਲਏ ਤਾਂ ਪੁੱਠੇ ਮੁੜ ਪਏ ਉਹਦੀ।
ਅੱਛਾ,
ਮੈਂ ਆਮ ਖਾਸ ਨਹੀਂ ਕਰਦਾ। ਜੇ ਅਗਲਾ ਕਹੂਗਾ ਵੀ ਆ ਬਾਹਰ ਪਿੰਡ, ਫਿਰ ਅੱਠ ਪਿੰਡਾਂ 'ਚ ਫਿਰਦਾ ਮੈਂ, ਅੱਠ ਪਿੰਡਾਂ 'ਚ ਫਿਰਦਾ।
ਹਾਂ, ਅੱਛਾ,
ਅੱਠ 'ਚ ਜਿਹੜਾ ਕੋਈ ਬਾਬਾ ਜੀ ਜਲ ਪਾਣੀ ਛਕੋ, ਲਿਆ ਭਾਈ ਇੱਥੇ ਲਿਆ ਦੇ, ਮੈਂ ਤਾਂ ਵੀਹ 'ਚ ਸਾਈਕਲ ਵੀ ਛਕ ਲਿਆ, ਅਗਲਾ ਖੁਸ਼ ਹੋ ਕੇ ਛਕਾਉਂਦਾ।
ਹੂੰ ਹੂੰ ਹੂੰ, ਨਾ ਠੀਕ ਆ ਬਾਪੂ।
ਬਾਬਾ ਨਾਨਕ ਜੀ ਕਹਿੰਦੇ ਵੀ ਜੇ ਜਿਹੜਾ ਜਲ ਪਾਣੀ ਛਕਾਊਗਾ ਗੁਰਮੁਖ ਪਿਆਰਾ, ਚਾਹੇ ਕੋਈ ਵੀ ਜੀਵ ਹੈ, ਨਾਲੇ ਛਕਣ ਵਾਲੇ ਦਾ ਭਲਾ, ਨਾਲੇ ਛਕਾਉਣ ਵਾਲੇ ਦਾ ਭਲਾ।
ਹੂੰ ਹੂੰ, ਛਕਾਉਣ ਵਾਲੇ ਦਾ ਭਲਾ।
ਬਾਬਾ ਨਾਨਕ ਜੀ ਆਪ ਕਹਿ ਰਹੇ ਹੈ, ਆਹ ਚੀਜ਼ ਹੈ ਇਹ।
ਹਾਂ, ਬਾਕੀ ਦੇਖੋ ਬਾਈ, ਸਿੱਖੀ ਸਿੱਖੀ ਮੈਂ ਪਹਿਲੇ ਛੋਟੇ ਹੁੰਦਿਆਂ ਤੋਂ ਬਾਪੂ ਨੂੰ ਦੇਖਿਆ ਵੀ ਬਾਪੂ ਮੈਨੂੰ ਲੱਗਦਾ ਵੀ ਇਹ ਬਾਪੂ ਅੰਮ੍ਰਿਤ ਕਿੰਨੀ ਕੁ ਉਮਰ ਚ ਛਕ ਲਿਆ ਸੀ?
ਅੰਮ੍ਰਿਤ ਤਾਂ ਬਾਈ ਦੋ ਕੁ ਸਾਲ ਹੋਏ ਤੇ ਵਿਆਹ ਨੂੰ,
ਅੱਛਾ,
ਚਾਲੀ ਸਾਲ ਪੰਜਾਹ ਦਾ ਸਾਲ ਹੋ ਗਿਆ।
ਵੀ ਹੁਣ ਤੁਹਾਡੀ ਉਮਰ ਹੋਊਗੀ ਪੈਂਹਠ ਪੂੰਠ ਦੇ ਲਵੇ।
ਹਾਂ, ਹਾਂ, ਅੱਸੀ ਸਾਲ ਦੀ ਮੈਨੂੰ ਹੁਣ ਦੋ ਕੁ ਸਾਲ ਰਹਿੰਦੇ ਨੇ।
ਇੰਨੀ ਤਾਂ ਹੋਊਗੀ। ਅੱਛਾ, ਅੱਸੀ ਸਾਲ ਦੀ ਉਮਰ ਹੋਊਗੀ।
ਹਾਂ।
ਮੈਂ ਤਾਂ ਇਹ ਸੱਠ ਪੈਂਹਠ ਦਾ ਬ- ਦੇਖੋ ਜੀ, ਇਹ ਵੀ ਗੱਲ ਵੀ ਬਾਪੂ ਦੀ ਉਮਰ, ਬਾ- ਮੈਂ ਤਾਂ ਇਹ ਸੱਠ ਪੈਂਹਠ ਦਾ ਕਹਿੰਦਾ ਸੀ, ਕਿਉਂ ਬਾਪੂ ਨੂੰ ਤੁਰਦੇ ਫਿਰਦੇ ਦੇਖ ਕੇ ਵੀ ਹਾਂ ਯਾਰ ਵਧੀਆ ਸਾਈਕਲ ਸੂਕਲ ਚਲਾਉਂਦਾ, ਪਰ ਬਾਪੂ ਕਹਿੰਦਾ ਬਾਈ ਅੱਸੀ ਸਾਲ ਦੇ ਲਵੇ ਲੱਗ ਗਿਆ। ਦੇਖ ਲਓ, ਅੱਸੀ ਸਾਲ ਦੇ ਲਵੇ ਆ, ਪਰ ਹਰ ਰੋਜ਼ ਪੰਜਾਹ ਕਿਲੋਮੀਟਰ ਸਾਈਕਲ ਚਲਾ ਕੇ ਦੇਖ ਲਾ ਆਪਦਾ ਰੁਜ਼ਗਾਰ ਬਾਪੂ ਚਲਾ ਰਿਹਾ। ਤੇ ਬਾਪੂ ਜੇ ਕੋਈ ਪਹਿਲਾਂ ਵੀ ਚਲੋ ਮਦਦ ਕੀਤੀ ਹੈ ਨਾ, ਜੇ ਕੋਈ ਮਦਦ ਕਰਨੀ ਚਾਹਵੇ, ਜੇ ਕੋਈ ਘਰੇ ਬੈਠੇ ਨੂੰ ਰਾਸ਼ਨ ਵੀ ਚਲੋ ਹਨਾ, ਇਦੋਂ ਬਾਅਦ ਬਾਪੂ ਸਾਲ ਦੋ ਸਾਲ ਹੋਰ ਕਰ ਲਓਗੇ ਤੁਸੀਂ?
ਹਾਂ ਬਸ।
ਵੀ ਜੇ ਕੋਈ ਘਰੇ ਬੈਠੇ ਨੂੰ ਕੋਈ ਆਪਣੇ ਵੀਰ ਬਹੁਤ ਨੇ ਹਨਾ, ਵੀ ਕੋਈ ਤੁਹਾਨੂੰ ਰਾਸ਼ਨ ਵੀ ਭੇਜ ਦੇ, ਵੀ ਘਰੇ ਬੈਠੇ ਨੂੰ ਸੇਵਾ ਦੇ ਤੌਰ ਤੇ ਵੀ ਤੁਹਾਨੂੰ ਰਾਸ਼ਨ ਦੁੱਧ ਬਾਅਦ ਦੇ ਪੈਸੇ ਵੀ ਚਲੋ ਤੁਹਾਡਾ ਚੱਲਣ ਲੱਗ ਜੇ ਸਰਕਲ, ਵੀ ਸੇਵਾ ਕ- ਕੋਈ ਸੇਵਾ ਹੁੰਦੇ ਨੇ ਦਾਨੀ ਹਨਾ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਹਾਂ ਉਹ ਤਾਂ ਮੈਂ ਗੱਲ ਤੁਹਾਡੀ ਸਮਝ ਗਿਆ ਬਾਈ, ਵੀ ਤੁਸੀਂ ਤਾਂ ਹੁਣ ਆਇਆ ਵੀ ਦਿਆਲੋਂ, ਤੁਹਾਡਾ ਮਨ ਅੰਦਰੋਂ ਵੀ ਇਹ ਫਿਰਦਾ ਬੜਾ ਰਹਿਮ ਕਰਦੇ ਹੋ ਮੇਰਾ ਸਰੀਰ ਦੇਖ ਕੇ, ਚਾਹੇ ਮੈਂ ਦੁਖੀ ਲਾ ਲਾ ਚਾਹੇ ਸੁਖੀ ਲਾ ਲਾ, ਗੱਲ ਮੈਂ ਤਾਂ ਇੱਕ ਕਰੂੰ ਵੀ ਇਹ ਜਿਹੜਾ ਕਲਯੁਗ ਹੈ ਨਾ, ਕਲਯੁਗ ਤੋਂ ਡਰ ਕੇ ਰਹਿਣਾ, ਬਹਿਰ ਜਾਪ ਕਰਨਾ, ਪਰ ਕਰਨਾ ਘਰੇ ਵੀ ਹੈ, ਕਰਨਾ ਇੱਥੇ ਵੀ ਹੈ,
ਹਾਂ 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 ਬਾਪੂ। ਹਾਂ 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 ਨਾ ਦੇਖ ਠੀਕ ਹੈ।
ਸੜਕ ਤੇ ਆਜ਼ਾਦ ਰਹਿਣਾ। ਗੁਰੂ ਖਾਲਸੇ ਨੇ ਤਾਂ ਜੋਗਨ ਲਾਈਨ ਬਣਾਉਣ ਤੁਰਦੇ ਨੇ।
ਹਾਂ
ਇਹ ਕਹਿ ਹੋਇਆ ਵੀ ਕਹਿੰਦਾ ਰਹਿ ਨਹੀਂ ਰਹੇ ਸਿੱਖ ਮੇਰਾ ਸੋਈ ਖਾਲਸਾ ਉਸ ਕਾ ਮੈਂ ਚਿਹਰਾ, ਸੋਈ ਖਾਲਸੇ ਮੈਂ ਕਰੂੰ ਪ੍ਰਤੀਤ।
ਹਾਂ ਹਾਂ
ਕਹਿੰਦਾ ਰਾਜ ਤੇਗ ਸਾਰਾ ਦਿੱਤਾ ਹੋਇਆ ਹੈ ਗੁਰੂ ਖਾਲਸੇ ਨੂੰ, ਜਿਹੜਾ ਮੇਰਾ ਬਣ ਕੇ ਚੱਲੂ।
ਹੂੰ
ਕਹਿੰਦਾ ਰੰਝੇਟਾ ਗੁਰੂ ਕਾ ਬੇਟਾ, ਉਹ ਉਹ ਚੀਜ਼ ਹੈ ਇਹ।
ਹੂੰ ਹਾਂ, ਵੀ ਉਹਦੀ ਚੜ੍ਹਦੀ ਕਲਾ ਹੈ।
ਹਾਂ, ਉਹਦੀ ਚੜ੍ਹਦੀ ਕਲਾ ਹੈ।
ਹਾਂ, ਮੰਗਣਾ ਕਿਸੇ ਤੋਂ ਹੈ ਨਹੀਂ, ਮੰਗਣਾ ਕਿਸੇ ਤੋਂ ਨਹੀਂ।
ਮੇਰਾ ਕੁਛ ਨਹੀਂ ਹੈ ਜੀ ਨਾ, ਪਰ ਮੈਂ ਤਾਂ ਦੇ ਦੂੰਗਾ, ਮੰਗਣਾ ਨਹੀਂ ਨਾ।
ਹਾਂ, ਪਰ ਮੰਗਣਾ ਕਿਸੇ ਤੋਂ ਨਹੀਂ ਬਾਈ। ਇਹਦਾ ਇੱਕ ਇਹ ਆ ਵੀ ਯਾਰ ਆਪਾਂ ਵੀ ਮੈਂ ਬਾਪੂ ਨੂੰ, ਬਾਪੂ ਖੁਸ਼ ਦੇਖੋ ਪਹਿਲਾਂ ਤੁਸੀਂ ਯਾਰ, ਦਿਲ ਖੁਸ਼ ਹੋ ਜਾਂਦਾ ਬਾਪੂ ਨੂੰ ਦੇਖ ਕੇ ਜਦੋਂ ਵੀ ਮਿਲਦਾ ਹੈ।
ਇਹ ਇਹ ਤਾਂ ਹੁਣ ਆਇਆ ਬਾਈ, ਬਾਕੀ ਭਲਾ ਮੈਂ ਟਾਈਮ ਫਿਰ ਮੈਂ ਤਾਂ
ਹਾਂ, ਕੋਈ ਨਾ ਬਾਪੂ, ਮੈਂ ਵੀ ਪੈਟਰੋਲ ਪਵਾਉਣ ਜਾ ਰਿਹਾ ਸੀ ਮੋਟਰਸਾਈਕਲ 'ਚ।
ਤੇ ਇਹ ਆਪਾਂ ਨੇ ਤਾਂ ਨਾਮ ਜਪਣਾ, ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ, ਵਾਹਿਗੁਰੂ ਵਾਹਿਗੁਰੂ ਕਰਨਾ ਆਪਾਂ ਤਾਂ ਪਹਿਲੇ ਦਿਨੋਂ ਹੀ, ਜਿੱਦੇ ਦਾ ਮਾਈ ਨੇ ਜਨਮ ਦਿੱਤਾ ਉਦੋਂ ਦੇ ਆਪਣਾ ਇਹ ਸਾਰਾ ਸਿੱਖਾਂ ਕੰਨੀ ਭਰੋਸਾ ਮੇਰਾ, ਅਕਾਲ ਪੁਰਖ ਤੇ ਭਰੋਸਾ ਹੈ।
ਹੂੰ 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 ਹਾਂ
ਕਹਿੰਦਾ ਮੇਘ ਬਿਨਾਂ ਜੇ ਖੇਤੀ ਜਾਏ, ਗੁਰੂ ਭਜਨ ਗੋਬਿੰਦ ਬਿਨਾਂ ਬਿਰਥੇ ਨੇ ਸਭ ਕੰਮ।
ਹੂੰ
ਚਾਹੇ ਆਪਾਂ ਤੂੰ ਕਿੰਨੇ ਹੀ ਭੱਜ ਲੈ, ਜਿੰਨਾ ਉਹਦਾ ਹੁਕਮ ਹੈ ਡੰਗ ਉਦੋਂ ਜ਼ਿਆਦਾ ਨਹੀਂ ਪੱਟ ਸਕਦਾ, ਉਹ ਨਹੀਂ ਪੱਟੇਗਾ ਜਿੰਨਾ ਉਹਦਾ ਹੁਕਮ ਹੈ।
ਹੂੰ, ਹਾਂ ਇਹ ਤਾਂ ਹੈ।
ਜਿੰਨਾ ਚਿਰ ਤੇਰਾ ਤੂੰ ਜਾਂ ਆਹ ਫਿਰਦਾ ਹਵਾ ਤੇਰੇ 'ਚ, ਉਹ ਜਿਹੜੇ ਭੱਜਾ ਫਿਰਦਾ ਲੈ ਤੇਰੇ ਦੀ ਦੇਹ ਤੇਰੇ ਦੀ ਬਾਂਦਰ ਵਾਂਗ ਟੱਪਦੇ ਫਿਰਦੇ ਆ ਮਾਇਆ ਪਿੱਛੇ।
ਹਾਂ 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 ਟੱਪਦੇ ਆ।
ਹਾਂ, ਮਾਇਆ ਤਾਂ ਇਹ ਕਹਿੰਦੀ ਆ ਵੀ ਮੈਨੂੰ ਇਹੋ ਜਿਹੇ ਥਾਵੇਂ ਲਾ, ਧਰਮ ਦੇ ਥਾਵੇਂ ਲਾ, ਵੀ ਲੜਾਈਆਂ 'ਚ ਨਾ ਲਾ, ਚੋਰੀਆਂ ਠੱਗੀਆਂ 'ਚ ਨਾ ਕਰੋ।
ਹਾਂ ਹਾਂ ਹਾਂ
ਬੰਦਾ ਉਹ ਐਸੇ ਹੀ ਜਿਹੜਾ ਕਹਿੰਦਾ ਧੀ ਭੈਣ ਨਾਲ ਰਾਖੀ ਹੈ। ਹਾਂਜੀ, ਜਿਹੜਾ ਬਾਬਾ ਖੜ ਹਾਂ
ਹਾਂ ਹਾਂ ਬਾਪੂ।
ਬਾਬਾ ਸਰਜੀਤ ਸਿੰਘ ਕਹਿੰਦਾ ਬੁੱਢੇ ਦਾ ਤਾਂ ਜਹੇਦਾਰ ਉਹ
ਹਾਂ, ਜਥੇਦਾਰ ਸਾਹਿਬ। ਹਾਂ
ਰਸਾਲਦਾਰ ਸੀ ਪਹਿਲਾਂ, ਫੌ- ਫੌਜੀ ਸੀ ਉਹ।
ਹਾਂ, ਮੈਂ ਦੇਖਿਆ ਛੋਟੇ ਹੁੰਦੇ ਨੂੰ ਆਪਣੇ ਉਰੇ ਆਉਂਦੇ ਰਹੇ ਨੇ।
ਹਾਂ, ਬਾਬਾ ਸੰਤਾ ਸਿੰਘ ਨਾਲ ਇਹਨਾਂ ਨਾਲ ਮੈਂ ਬਚ ਮਲਾਸ ਕਰ ਲਾਂ ਕਰ ਇਹਨਾਂ ਨਾਲ ਕਰ ਲੈਂਦਾ ਪਿਆ।
ਹਾਂ ਹਾਂ।
ਤੇ ਇਹ ਫਿਰ ਮੈਨੂੰ ਬਾਬੇ ਜੀ ਕਹਿੰਦੇ ਵੀ ਇਹ ਉਹਨਾਂ ਨੂੰ ਪਤਾ ਹੀ, ਸਾਰਿਆਂ ਨੂੰ ਪਤਾ ਹੈ ਵੀ ਆਹ ਪੈਰਾ ਕਰ ਰਿਹਾ ਹੈ, ਆਪਦੀ ਜ਼ਹਿਨਾ ਦੀ ਕਿਰਤ ਕਰਦਾ ਹੈ।
ਹੂੰ ਹੂੰ
ਤੇ ਬੁੱਢੇ ਦਲ ਦਾ ਜਥੇਦਾਰ ਹੈ ਜਿਹੜਾ ਮਤਲਬ ਬਾਬਾ ਸੰਤਾ ਸਿੰਘ, ਉਹ ਉਹ ਤਾਂ ਐਂ ਮੰਨਦੇ ਤੇ ਆਪਾਂ ਨੂੰ ਸਾਰੇ।
ਹੂੰ।
ਮੈਂ ਫਿਰਿਆ ਹੋਇਆ, ਮੇਰੇ ਤਾਂ ਘਾਲਾਂ ਚੱਲੀਆਂ ਹੋਈਆਂ ਨੇ।
ਠੀਕ ਹੈ। ਅੱਛਾ।
ਅਨੰਦਪੁਰ ਸਾਹਿਬ ਦੇ ਵਿੱਚ ਵੀ ਗਿਆ ਮੈਂ, ਸੇਵਾ ਕਰਕੇ ਆਇਆ ਪਹਾੜੀ 'ਚ ਸੇਵਾ ਕਰੀ ਆ ਮੈਂ।
ਹਾਂ ਹਾਂ।
ਜਾਂ ਸੰਗਰੂਰ ਜ਼ਿਲ੍ਹੇ ਦਾ ਜਥੇਦਾਰ ਸੀ, ਉਹਦੀ ਉਹਦੀ ਸੁਨੇਹਾ ਦੇਣ ਦਾ, ਚਲ ਆਪਾਂ ਤਾਰਾ ਸਿੰਘ ਉੱਥੇ ਚੱਲਣਾ ਭਾਈ ਪੰਥ ਦੇ ਕੰਮ 'ਚ, ਚਲੋ ਭਾਈ ਚਲੋ ਜੀ ਜਥੇਦਾਰ ਜੀ।
ਠੀਕ ਹੈ। ਹਾਂ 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 ਹਾਂ।
ਜਦ ਦਿੱਲੀ ਮੋਰਚਾ ਲੱਗਾ ਹੈ ਸੀ ਨਾ, ਜਦੋਂ ਇੰਦਰਾ ਗਾਂਧੀ ਮਰੀ ਹੈ ਸਮਝ, ਉਹ ਉਦੋਂ ਬਾਅਦ ਅਸੀਂ ਉੱਥੇ ਗਏ ਸੇਵਾ ਕਰਨ ਵਾਸਤੇ।
ਹੂੰ।
ਆਪਾਂ ਤਾਂ ਮੰਨ ਕੇ ਤੇ ਬਾਬੇ ਵੀ ਹਾਂ ਠੀਕ ਹੈ ਸਿੰਘ ਹੈਗਾ, ਪਰ ਹਾਂ ਵੀ ਸਾਨੂੰ ਕਹਿੰਦੇ ਜ਼ਿਆਦੇ ਨਹੀਂ।
ਅੱਛਾ, ਕਰੀ ਸੇਵਾ ਅਕਾਲ। ਫਿਰ ਉਹੀ ਗੱਲ ਆ ਬਾਪੂ, ਸੇਵਾ ਅੱਜ ਅੱਸੀ ਸਾਲ ਦਾ ਹੈ ਹਨਾ, ਹੱਸਦਾ ਖੇਡਦਾ ਤੂੰ, ਬਹੁਤ ਸੋਹਣਾ ਲੱਗਦਾ ਤੇ ਬਾਕੀ ਤੇਰਾ ਸਿੱਖੀ ਰੂਪ ਬਾਪੂ ਬਹੁਤ ਵਧੀਆ ਲੱਗਦਾ।
ਹਾਂ ਹਾਂ।
ਤੇ ਬਾਈ ਮੈਂ ਭਰਾਵਾਂ ਨੂੰ ਬਸ ਇਹ ਗੱਲ ਕਹਿਣਾ ਚਾਹੁੰਦਾ ਵੀ ਯਾਰ ਬਾਪੂ ਮੈਨੂੰ ਬਈ ਆਹ ਨੰਬਰ ਆ ਆਪਣਾ ਪੇਜ ਦੇ ਉੱਪਰ ਨੰਬਰ ਹੈ ਬਾਪੂ ਲਵੇ ਤਾਂ ਮੈਨੂੰ ਲੱਗਦਾ ਕੋਈ ਫੋਨ ਹੋਣਾ ਨਹੀਂ ਬਾਪੂ ਹੈਗਾ।
ਬਾਬਾ ਸਰਜੀਤ ਸਿੰਘ ਕਹਿੰਦੇ ਤੇ ਵੀ ਕਹਿੰਦਾ ਤੀਵੀਆਂ ਤੋਂ ਬਚ ਕੇ ਰਹੀ ਆ, ਆਹ ਜਿਹੜੀਆਂ ਕੰਨ ਵੱਡੀਆਂ ਨੇ, ਕਹਿੰਦਾ ਚੜ੍ਹਦੀ ਕਲਾ ਰਹੂ।
ਹਾਂ ਹਾਂ ਹਾਂ।
ਫਿਰ ਇੱਥੋਂ ਆਪਾਂ ਨੂੰ ਐ ਕਹਿੰਦਾ ਦਸਵੇਂ ਮੀਲ ਤੇ ਮੇਰਾ ਪਹਿਰਾ ਮੈਂ ਨਮਸਕਾਰ ਕਰਕੇ ਜਾਣਾ, ਉਹਨਾਂ ਦਾ ਹੁਕਮ ਹੈ ਵੀ ਗੁਰੂ ਨਾ ਕਹਾਈ ਚੜ੍ਹਦੀ ਕਲਾ ਰਹੂ।
ਹੂੰ। ਨਾ ਠੀਕ ਹੈ। ਤੇ ਬਾਪੂ ਮੋਬਾਈਲ ਹੈਗਾ ਕੋਈ ਮੋਬਾਈਲ ਤੇਰੇ ਲਵੇ?
ਮੈਂ ਨਹੀਂ ਹੈ, ਮੈਂ ਮੈਂ ਲੈਚਾ ਨਹੀਂ ਜੇ ਇਹ ਤਾਂ ਹੈ ਵੀ ਮੇਰਾ ਤਾਂ ਥੋੜਾ ਜਿਹਾ ਸੁਭਾਅ, ਫਿਰ ਆਪਣੇ ਤਾਂ ਮੈਲ ਤਾਂ ਚਲੇ ਰਹੀ ਹੈ।
ਹਾਂ। ਤੇ ਬਾਪੂ ਜੇ ਕੋਈ ਮੇਰੇ ਵਰਗਾ ਜਾਂ ਕੋਈ ਹੋਰ ਹਨਾ ਭਾਈ ਸੰਪਰਕ ਕਰੇ ਆਪਣੇ ਨਾਲ ਤੇ ਉਹਦੀ ਸੇਵਾ ਪ੍ਰਮਾਣ ਕਰ ਲਾਂਗੇ ਆਪਾਂ।
ਠੀਕ ਹੈ, ਹਾਂ ਕਰ ਲਾਂਗੇ, ਕੋਈ ਗੱਲ ਨਹੀਂ। ਜੈ ਜੀ ਤੂੰ ਸੇਵਾ ਲਾਊਗਾ ਕਾਲ ਪੁਰਖ ਕਰ ਲਾਂਗੇ।
ਠੀਕ ਹੈ। ਲਓ ਜੀ ਬਾਈ, ਆਹ ਸੇਵਾ ਜੇ ਕਰਨੀ ਹੈ ਨਾ, ਜੇ ਕਿਸੇ ਭਰਾ ਨੇ ਕਰਨੀ ਹੈ ਤਾਂ ਬਈ ਸੇਵਾ ਕਰੋ।
ਹਾਂ
ਪਰ ਮੈਂ ਆਪ ਨਹੀਂ ਬਾਈ ਕਹਿੰਦਾ, ਦਾਸ ਨੇ ਬਾਪੂ ਨੂੰ ਕਈ ਵਾਰੀ ਬਾਪੂ ਕੋਲ ਗਿਆ, ਬਾਪੂ ਚ ਜਿੰਨੀ ਕੁ ਸੇਵਾ ਕਰੀ ਹੋਈ ਹੈ ਬਾਪੂ ਕਰੀ ਹੈ ਨਾ ਆਪਾਂ ਨੇ।
ਨਾ ਹਾਂ ਕਰੀਏ ਤੁਹਾਡੇ ਮਾ ਤੁਹਾਡੀ ਮਦਦ ਦੇ ਨਾਲ ਚੱਲਿਆ ਤੁਹਾਡੀ ਮਾ।
ਹਾਂ, ਤੇ ਜਿੰਨੀ ਕੁ ਹੋਈ ਪ੍ਰਮਾਤਮਾ ਨੇ ਕਰਵਾਈ ਕਰੀ। ਪਰ ਬਾਈ ਮੈਨੂੰ ਅੱਜ ਬਾਪੂ ਅਚਾਨਕ ਮਿਲ ਗਿਆ। ਮੈਂ ਵੀਡੀਓ ਪਾਉਣ ਦੀ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ, ਫਿਰ ਮੈਂ ਸੋਚਿਆ ਮੈਂ ਕਿਹਾ ਬਾਪੂ ਪਤਾ ਨਹੀਂ ਕੀ ਕਹੂਗਾ ਵੀਡੀਓ ਨੂੰ ਯਾਰ, ਵੀ ਮੇਰੀ ਵੀਡੀਓ ਪਾਤੀ ਹੈ ਨਾ।
ਹਾਂ,
ਪਰ ਬਾਈ
ਅਸੀਂ ਤਾਂ ਹੁਣ ਉੱਥੋਂ ਆਪਣੇ ਅਨੰਦਪੁਰ ਸਾਹਿਬ ਤੋਂ ਕਰ ਗਏ ਸੇਵਾ ਉਹ ਆਪਣੀ, ਸਾਰੇ ਆਪਣੇ ਪੂਰਾ ਆਮੀ ਚੜ੍ਹਦੀ ਕਲਾ ਕਰ ਗਏ।
ਹੂੰ ਹੂੰ
ਆਨੰਦ ਖੁਸ਼ੀ ਸਿੰਘ ਨੇ ਸਿੰਘ ਦੇ ਕੇ ਵਿਚਾਰੇ ਜਿਉਂਦੇ ਰਹਿਣ, ਖਜ਼ਾਨਾ ਉਹਨਾਂ ਦੇ ਭਰਪੂਰ ਰਹਿਣ ਸੱਚੇ ਪਾਤਸ਼ਾਹ।
ਹੂੰ।
ਇਹਨੇ ਤਾਂ ਕਿਸੇ ਪਿੰਡ ਦੇ ਨਹੀਂ ਫਿਰਿਆ ਸੀ ਮੇਰੀ ਉਹਨੇ ਇੱਥੇ ਘਰੇ ਬੈਠੇ ਨੇ ਦੇਖ ਤੂੰ, ਮ- ਕਹਿੰਦੇ ਬਾਬੇ ਇਸ ਤਰ੍ਹਾਂ ਕਹਿੰਦਾ, ਲੈ ਹੁਣ ਮੈਨੂੰ ਰਾਂਝ ਹੋ ਗਈ। ਮੈਂ ਕਿਹਾ ਕੋਈ ਨਾ ਭਾਈ।
ਮੈਂ ਇੱਥੇ
ਖੁਸ਼ੀਆਂ ਜੋ ਤਾਂ ਮੈਨੂੰ ਬੰਦ ਕਰ ਗਏ ਤੇ ਉਹ ਭਾਈ ਹੁਣ ਘਰੇ ਟਾਈਮ ਲੱਗਦਾ ਨਹੀਂ ਵਿਹਲਾ ਨਾ ਕਿਸੇ ਨਾਲ ਲੜਾਂਗੇ ਭੇੜਾਂਗੇ।
ਹੂੰ ਹੂੰ
ਤੇ ਹੁਣ ਮਾਈ ਦੀ ਸੇਵਾ ਮੈਂ ਆਪੇ ਕਰੂੰ, ਦਾਤਾ ਜਾਣਦਾ ਜਾਂ ਮੈਂ ਜਾਣਦਾ।
ਹੂੰ ਹੂੰ
ਜਿੰਨਾ ਚਿਰ ਮੈਂ ਸਵਾਸ ਲੈਣੇ ਜੇ ਖਬਰਾਂ ਮੈਂ ਹੀ ਮਰਨਾ ਹੋਏ ਪਹਿਲਾਂ, ਇਹ ਕੀ ਪਤਾ ਹੈ।
ਇਹ ਤਾਂ ਹੈ ਬਾਪੂ।
ਕਿ ਨਹੀਂ? ਹੁਣ ਆਪਾਂ ਐ ਕਹੀਏ ਵੀ ਮੈਂ ਮਰਨ ਦਾ ਮਰਾ ਉੱਥੇ ਬਹਿ ਜਾ ਅੱਠੋਂ ਪੈਸੇ ਤਾਂ ਉਹਦੇ ਮਾਈ ਦੇ ਸਿਰਹਾਣੇ ਵੀ ਨਹੀਂ ਬੈਠੇ ਜਾਂਦਾ।
ਹਾਂ, ਫਿਰ ਬਾਪੂ ਕੰਮ ਤਾਂ ਕਰਨਾ ਹੀ ਪੈਂਦਾ, ਰੋਟੀ ਖਾਣੀ ਪਊਗੀ, ਕੰਮ ਕਰਨਾ ਪਊਗਾ, ਖਰਚੇ ਨੇ, ਸਾਰਾ ਕੁਝ ਹੀ ਹੈ ਨਾ।
ਹੈ। ਹਾਂ ਹਾਂ, ਆਹ ਚੀਜ਼ ਆ ਬਾਈ।
ਹਾਂ, ਚਲੋ ਬਾਪੂ, ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖ- ਰੱਖੇ, ਇਸੇ ਤਰ੍ਹਾਂ ਹੱਸਦਾ।
ਹਾਂ, ਉਹ ਆ ਵੀ ਫਿਰਦਾ ਨੇ। ਹੁਣ ਆਪਾਂ ਬਹੁਤੀ ਗੱਲ ਕੀ ਹੈ, ਇਹ ਆਪਾਂ ਕਲਯੁਗ ਤੋਂ ਡਰ ਕੇ ਰਹਿੰਦੇ ਆ ਵੀ ਕਲਯੁਗ ਆਪਾਂ ਤਾਂ ਸੱਚ ਦੀ ਜਿਹੜੀ ਸੱਚ ਦੀ ਕਮਾਈ ਕਰਨੀ ਹੈ।
ਹੂੰ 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 ਠੀਕ ਹੈ ਬਾਪੂ।
ਠੀਕ ਹੈ, ਆਜ਼ਾਦ ਰਹਿਣਾ ਹੈ।
ਹਾਂ
ਬਾਬਾ ਕਹਿੰਦਾ ਸਾਧੂਆਂ ਦੇ ਟੋਲੀਆਂ ਫਿਰਦੀਆਂ ਨੇ, ਮੇਰੇ ਵਰਗੇ ਰੁਲਦੇ ਫਿਰਦੇ ਸਾਧੂਆਂ ਦੇ ਹੁਣ ਇਸ ਟਾਈਮ ਹੁਣ ਵੀ ਰੁਲੇ ਨੇ, ਇਹਨਾਂ ਲਈ ਵੀ ਉਹ ਨਹੀਂ ਹੈ।
ਹਾਂ ਹੂੰ
ਜਿਹੜੀ ਧਰਮ ਦੀ ਕਮਾਈ ਹੁੰਦੀ ਹੈ ਉਹਨਾਂ ਨੂੰ ਹੋ ਜਾ ਮਸ਼ੀਨਰੀ ਆਉਂਦੀ ਹੈ।
ਹੂੰ ਹੂੰ ਹੂੰ
ਇਹ ਜਿਹੜੀ ਧਰਮ ਦੀ ਕਮਾਈ ਹੁੰਦੀ ਹੈ ਉਹ ਸ਼ੁੱਧ ਮਹਾਂਪੁਰਸ਼ ਸਮਝਾ ਰਹੇ ਨੇ ਵੀ ਇਹ ਬੰਦਾ ਰੁਲਦਾ ਫਿਰਦਾ, ਤੂੰ ਰੁਲਦਾ ਫਿਰਦਾ, ਤੂੰ ਕੌਣ ਹੈ?
ਹੂੰ ਹੂੰ ਹੂੰ
ਉਹ ਕਹਿੰਦਾ ਬਈ ਤੜਕੇ ਤੜਕੇ ਵਕਤ ਆਪਾਂ ਬਾਹਰ ਖੋਲ ਲਿਆ, ਬਾਹਰ ਖੋਲ ਲਿਆ ਵੀ ਤੂੰ ਕੌਣ ਹੈ, ਕਿੱਥੋਂ ਬਾਹਰ ਹਾਕ ਮਾਰੂ ਵੀ ਬਾਹਰ ਖੋਲ, ਆਪਾਂ ਚਾਹ ਪਾਣੀ ਪੀਂਦੇ ਹਾਂ, ਚਾਹੇ ਅੱਠਾਂ ਦਾ ਟਾਈਮ ਹੈ ਚਾਹੇ ਤੜਕੇ ਦਾ, ਠੀਕ ਹੈ।
ਹੂੰ ਹੂੰ ਹਾਂ ਹੂੰ ਹੂੰ ਹੂੰ
ਰੁਲਦੇ ਫਿਰਦੇ ਨੇ ਹੁਣ ਮੇਰੇ ਵਰਗੇ। ਉਹ ਕਹਿੰਦੇ ਜਦ ਉਹਨੇ ਆਇਆ ਮੂੰਹ ਨੇ ਲਈ ਬੰਦਾ ਰੋਟੀ ਦੇ ਟਾਈਮ,
ਹੂੰ
ਕਹਿੰਦਾ ਜੀ ਬੁਲਾਉਣਾ ਪਰਮਾਤਮਾ ਦੇ ਗਾਹਾਂ ਦੁਨੀਆ ਨੂੰ, ਜਿਹੜੇ ਦੇਵੀ ਦੇਵਤੇ ਲਾ ਲਾ ਚਾਹੇ ਪਰਮਾਤਮਾ ਨੂੰ ਬੁਲਾਉਣਾ ਜਦੋਂ ਆਪਾਂ ਰੁਲਦੇ ਫਿਰਦੇ ਹਾਂ।
ਹੂੰ ਹੂੰ
ਉਹ ਕਹਿੰਦਾ ਆਹ ਹਾਕ ਮਾਰੀ ਆ ਗਏ ਲੋ ਵਿਹੜੇ 'ਚ ਬਾਹਰ, ਆਪਾਂ ਕਹਿੰਦੇ ਆ ਵੀ ਆਪਣੇ ਬਾਹਰ ਲੱਗੇ ਪਏ ਨੇ, ਦੇਖੋ ਭਲਾ ਕੌਣ ਹੈ, ਵੀ ਕੌਣ ਹੈ।
ਹੂੰ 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 ਹਾਂ
ਹਾਕ ਮਾਰੀ ਆ, ਕੌਣ ਹੈ ਬਈ? ਮੈਂ ਭਾਈ ਆਓ ਲੱਖ ਨਿਰੰਜਨ, ਆਓ ਲੱਖ ਨਿਰੰਜਨ, ਬਾਬਾ ਗੋਰਖਨਾਥ ਕਹਿ ਰਹੇ ਨੇ, ਆਓ ਲੱਖ ਵੀ ਰੱਬ ਦਾ ਬੰਦਾ ਮੈਂ, ਉਹ ਆ ਵੀ ਰੱਬ ਦਾ ਬੰਦਾ ਫਿਰਦਾ ਮੈਂ, ਆਓ ਲੱਖ ਨਿਰੰਜਨ।
ਹੂੰ ਹੂੰ। ਹੂੰ ਹੂੰ ਹਾਂ, ਉਹ ਲੱਖ। ਹੂੰ
ਇਹ ਸਾਰਾਂ ਦੀ ਕਰਾਮਾਤ ਹੈ
ਹਾਂ, ਉਹ ਪਰਮਾਤਮਾ ਦੀ।
ਹੈ
ਨਾ ਠੀਕ ਆ ਬਾਪੂ।
ਇਹ ਵੀ ਜੇ ਜੇ ਬੁਲਾਉਣਾ ਅਗਲੇ ਨੂੰ ਪ੍ਰੇਮ ਰੱਖੋ, ਪ੍ਰੇਮ ਨਾਲ ਬੁਲਾਓ, ਪ੍ਰੇਮ ਨਾਲ ਜੇ ਅਗਲਾ ਇੱਜ਼ਤ ਕਰਦਾ ਇੱਜ਼ਤ ਕਰੋ ਅਗਲੇ ਦੀ, ਜੇ ਉਰਲੀਆਂ ਪਰਲੀਆਂ ਜੇ ਗੱਲਾਂ ਕਰਦਾ ਗਾਹਾਂ ਹੋ ਜਾਓ।
ਪ੍ਰੇਮ। ਹਾਂ, ਫਿਰ ਉਹਦੀ ਸਾਈਡ ਮਾਰ ਜੋ।
ਬਸ ਬੰਦੇ ਮੈਨੂੰ ਬਹੁਤ ਮਿਲਦੇ ਨੇ, ਭਲੇ ਮਾਨਸ ਵੀ ਮਿਲਦੇ ਨੇ ਭਾਈ, ਲੁੱਚੇ ਵੀ, ਡੰਡਿਆ ਕਟੀੜ ਵੀ ਮਿਲਦੀ ਹੈ।
ਚਲੋ। ਹੂੰ ਹੂੰ
ਮੇਰਾ ਮੇਰੇ ਲਈ ਆਹ ਡੰਡਾ ਰੱਖਿਆ ਹੈ ਮੂਹਰਲੇ ਪਾਸੇ, ਇਸੇ ਵਾਰੀ ਹੈ।
ਅੱਛਾ, ਵਾਹ, ਬਾਪੇ ਬਾਬੇ ਦੀਪ ਸਿੰਘ ਵਾਂਗੂ ਅੱਸੀ ਸਾਲ ਦੀ ਉਮਰ 'ਚ ਫਿਰ ਖੰਡਾ ਪਾਉਣ ਦੀ ਜ਼ਰੂਰਤ ਰੱਖਦੇ ਆ ਹੈਂ ਵੀ ਵਾਹ ਦਾਂਗੇ।
ਹਾਂ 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 ਨਾ ਮੈਂ ਤਾਂ ਮੈਂ ਇਥੋਂ ਸਾਰਾ ਇਹਨੂੰ ਸਾਰਾ ਨੂੰ ਜਿਹੜਾ ਫਿਰਦੇ ਨੇ ਟੋਲੇ ਬੰਨੇ ਮੈਂ ਤਾਂ ਫੜ ਲੈਣਾ।
ਲੈ। ਹਾਂ ਨਾ ਠੀਕ ਆ ਬਾਪੂ।
ਗੱਲ ਸੱਚੀ ਹੈ ਇਹ। ਨਿਹੰਗ ਸਿੰਘਾਂ ਨੂੰ ਵੀ ਠੱਡ ਉਹ ਕਰਦਾ।
ਹਾਂ, ਹਾਂ, ਪਰ ਠੀਕ ਹੈ ਵੀ ਏਦਾਂ ਮੰਗਣ ਵਾਲਾ ਕੰਮ ਕੀ ਹੈ?
ਝੂਠੇ ਬੰਦੇ ਨੂੰ ਫੜਦਾ ਮੈਂ।
ਹਾਂ।
ਇੱਕ ਜਿਹੜਾ ਆਹ ਦੁਕਾਨਦਾਰ ਵੀ ਬਥੇਰੇ ਫਿਰਦੇ, ਇਹਨਾਂ ਨੂੰ ਵੀ ਮੈਂ ਫੜਦਾ।
ਹੂੰ।
ਮੈਂ ਸਾਰੇ ਚਲਾ ਕੇ ਦੇਖਣਾ ਵਾ ਵੀ ਇਹ ਕਿੱਥੇ ਚੱਲਦਾ।
ਹੂੰ।
ਜਿਹੜਾ ਤਾਂ ਧਰਮ ਧਰਮ ਦੀ ਕਮਾਈ ਕਰਦਾ ਉਹਨੂੰ ਕਹਿਣਾ।
ਹੂੰ।
ਜਿਹੜੇ ਹੁਣ ਆਹ ਗੁਰੂ ਗ੍ਰੰਥ ਸਾਹਿਬ ਉਹ ਕਰਦੇ ਨੇ ਕਿ ਇਹਨਾਂ ਨੂੰ ਵੀ ਫੜ ਲੈਣਾ ਮੈਂ, ਯਾਰ ਦੇਖ ਲੈ ਵੀ ਆਹ ਦੇਖ।
ਹੂੰ। ਹੂੰ। ਹੂੰ, ਵੀ ਦੇਖ ਲੈ ਫਿਰ ਇਹ ਖਾਲਸੇ ਦੇ ਧੱਕੇ ਚੜ ਗਿਆ।
ਹਾਂ, ਵੀ ਮਹਾਰਾਜ ਦੀ ਕਿਰਪਾ ਹੈ ਆਪਣੇ ਤੇ ਹੈਗਾ ਤਾਂ ਮਾਨ ਪੜ ਆਹ ਚੀਜ਼ ਆ ਬਾਈ।
ਹਾਂ ਬਾਪੂ, ਆਣਾ ਵੱਡੇ ਨਾ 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 ਬਾਪੂ, ਅਨਪੜ੍ਹੇ ਚੰਗਾ, ਪਰਮਾਤਮਾ ਦਾ ਨਾਮ ਲੈਣਾ ਲੈ ਰਿਹਾ ਤੂੰ ਜਿੰਨਾ, ਤੇਰੇ ਪੜ੍ਹੇ ਲਿਖੇ ਕੀ ਰੀਸ ਕਰ ਲੈਣਗੇ ਉਹ ਅਕਾਲ ਪੁਰਖ।
ਹੁਣ ਬਾਲਾ ਤੇ ਫਿਰ ਆਪਾਂ ਕਿਸੇ ਦੀ ਨਿੰਦਾ ਚੁਗਲੀ ਕਰਾਂਗੇ। ਮਹਾ ਤੇਰੀ ਕਿਰਪਾ ਨਾਲ, ਤੇਰੇ ਆਸਰਾ ਹੈ, ਤੇਰੀ ਕਿਰਪਾ ਹੈ, ਤੇਰੇ ਬੋਲ ਬਾਲੇ ਪੂਰੇ ਹੋ ਗਏ।
ਹਾਂ ਨਾ ਬਾਪੂ, ਬਾਬਾ ਦੀਪ ਸਿੰਘ ਦੀ ਕਿਰਪਾ ਤੇ ਤੇ
ਕਹਿੰਦਾ ਮੈਂ ਹੁਣ ਤੁਹਾਡੇ ਪੱਟੀ 'ਤੇ ਪਿਆ, ਤੁਹਾਨੂੰ ਪਤਾ ਉਹਨਾਂ ਹੈਗਾ, ਆ ਮੇਲੇ ਹੋਰਾਂ ਨੂੰ ਪਤਾ ਹੈ, ਆਪਣੇ ਮੇਲੇ ਹੋਰਾਂ ਨੂੰ ਸਾਰੀ ਪੱਟੀ ਨੂੰ ਪਤਾ ਹੈ ਮੇਰਾ ਹੈ।
ਹਾਂ, ਇਹ ਤਾਂ ਹੈ, ਇਹ ਇਹ ਤਾਂ ਹੈ, ਇਹ ਤਾਂ ਹੈ ਬਾਪੂ, ਇਹ ਤਾਂ ਹੈ। ਹਾਂ ਬਾਪੂ, ਇਹ ਤਾਂ ਇਹ ਤਾਂ ਹੈ ਬਾਪੂ। ਬਾਪੂ ਨੇ ਸੀਰ ਵੀ ਕਰੇ ਨੇ ਬਾਪੂ,
ਸੀਰ ਕਰੇ ਨੇ ਤੇਰਾਂ ਸਾਲ, ਤੇਰਾਂ ਸਾਲ ਮੈਂ ਸੀਰ ਕਰਕੇ।
ਤੇਰਾਂ ਸਾਲ ਸੀਰ ਕਰਿਆ, ਜਵਾਕ ਪਾਲੇ, ਬੱਚੇ ਪਾਲੇ।
ਹਾਂ ਹਾਂ
ਤੇ ਬਾਪੂ ਦਾ ਇੱਕ ਜਿਹੜਾ ਮੁੰਡਾ ਸੀਗਾ, ਉਹ ਵੱਡਾ ਮੁੰਡਾ ਬਾਪੂ, ਉਹ ਕਿਵੇਂ ਵਗ ਗਿਆ ਸੀ ਕਿਤੇ?
ਹਾਂ, ਉਹ ਤਾਂ ਲਾਪਤੀ ਹੈ, ਉਹ ਤਾਂ ਕੋਈ ਪਤਾ ਤਾਂ ਕਰਿਆ ਸੀ, ਥੋੜਾ ਜਿਹਾ ਮਨ ਮੱਤ ਜਿਹੀਆਂ ਗੱਲਾਂ ਕਰਨ ਲੱਗੇ।
ਪਰ ਇੱਕ ਬਾਪੂ ਦਾ ਮੁੰਡਾ ਜਿਹੜਾ ਵਿਚਾਰਾ ਲਾਪਤਾ ਹੋ ਗਿਆ ਸੀ, ਮੁੜ ਕੇ ਆਇਆ ਨਹੀਂ। ਜਵਾਨ ਸੀਗਾ, ਵਧੀਆ ਵਧੀਆ ਹੈਗੀ ਸੀ ਤੀਹ ਕੁ ਸਾਲ ਦੀ ਉਮਰ ਵਾਂਗੂ, ਤੇ ਉਹ ਵਿਚਾਰਾ ਮੁੜ ਕੇ ਆਇਆ ਨਹੀਂ ਸੀ। ਚਲੋ ਫੇਰ ਵੀ ਬਾਪੂ ਉਹ ਅਕਾਲ ਪੁਰਖ ਦੇ ਭਾਣੇ 'ਚ ਇੰਨੇ ਆਪਾਂ ਨਹੀਂ ਹੱਸਦੇ ਜਿੰਨਾ ਬਾਪੂ ਖੁਸ਼ ਰਹਿੰਦਾ। ਤੇ ਬਾਪੂ ਪਰਮਾਤਮਾ ਤੈਨੂੰ ਇੱਦੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਅਸੀਂ ਤੈਨੂੰ ਹੋਰ ਕਈ ਸਾਲ ਦੇਖੀਏ ਇਸੇ ਸਾਈਕਲ ਦੇ ਉੱਪਰ ਇਸ ਤਰ੍ਹਾਂ ਹੀ ਮਿਹਨਤ ਕਰਦੇ ਨੂੰ।
ਹਾਂ ਮੇਰੇ
ਤੇ ਉਹ ਜੱਗੀ ਹੈ ਜਿਹੜਾ ਮੁੰਡਾ, ਉਹਨੇ ਮੇਤੋਂ ਹੀ ਉਹਦੇ ਉਹ ਕਰਵਾਇਆ ਸੀਗਾ, ਲਿਖਵਾਇਆ ਸੀ ਸਾਰਾ ਕੁਝ, ਮੈਂ ਹੀ ਲਿਖ ਕੇ ਦਿੱਤਾ ਸੀ, ਕਹਿੰਦਾ ਆਪਾਂ ਨੇ ਪਾਉਣਾ ਇਸ ਤਰ੍ਹਾਂ।
ਹਾਂ ਹਾਂ
ਮੈਂ ਕਿਹਾ ਠੀਕ ਹੈ।
ਠੀਕ ਹੈ,
ਤੇ ਚਲੋ ਬਾਪੂ ਕਰੋ ਕੰਮ ਫਿਰ, ਵਾਹਿਗੁਰੂ ਜੀ ਤੇ ਚੜ੍ਹਦੀ ਕਲਾ ਦੇ ਵਿੱਚ ਤੁਹਾਨੂੰ ਰੱਖੇ।
ਚੰਗਾ ਬਾਈ। ਹਾਂ, ਇਹ ਤਾਂ ਹੁਣ ਬਸ ਲਾਸਟ ਦਿਨ ਇਹਨੇ ਕਰਨੇ ਤੇ ਕੋਈ ਗੱਲ ਨਹੀਂ, ਆਪਣਾ ਚੜ੍ਹਦੀ ਕਲਾ ਭਾਈ।
ਹਾਂ।